ਕਾਂ ਤੇ ਚਿੜੀ। ਇੱਕ ਵਾਰ ਦੀ ਗੱਲ ਹੈ ਕਿ ਚਿੜੀ ਨੂੰ ਬਹੁਤ ਭੁੱਖ ਲੱਗੀ। ਉਹ ਖਾਣੇ ਦੀ ਭਾਲ ਵਿੱਚ ਇੱਧਰ ਉੱਧਰ ਗਈ। ਉਹ ਖਾਣਾ ਲੱਭਣ ਦੇ ਲਈ ਪਹਿਲਾਂ ਬਿੱਲੀ ਕੋਲ ਗਈ। ਉਸਨੇ ਬਿੱਲੀ ਤੋਂ ਕੁਛ ਖਾਣ ਲਈ ਮੰਗਿਆ। ਫਿਰ ਉਹ ਚੂਹੇ ਕੋਲ ਗਈ, ਚੂਹੇ ਤੋਂ ਖਾਣ ਲਈ ਕੁਛ ਮੰਗਿਆ। ਨਾ ਤਾਂ ਬਿੱਲੀ ਨੇ ਉਸਨੂੰ ਕੁਛ ਦਿੱਤਾ ਖਾਣ ਨੂੰ। ਇਸ ਤਰ੍ਹਾਂ ਉਹ ਭੁੱਖੀ ਹੀ ਰਹਿ ਗਈ ਤੇ ਉਸਨੇ ਸੋਚਿਆ, ਅੱਜ ਤਾਂ ਪਾਣੀ ਪੀ ਕੇ ਹੀ ਗੁਜ਼ਾਰਾ ਕਰਨਾ ਪਵੇਗਾ। ਤੇ ਉਸਨੇ ਪਾਣੀ ਪੀਤਾ, ਪਰ ਉਸਨੂੰ ਹਜੇ ਵੀ ਭੁੱਖ ਲੱਗੀ ਹੋਈ ਸੀ, ਕਿਉਂਕਿ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਵੀ ਕੇ। ਫਿਰ ਉਸਨੇ ਖਾਣੇ ਦੀ ਭਾਲ ਵਿੱਚ ਉਹ ਕਾਂ ਦੇ ਕੋਲ ਗਈ। ਕਾਂ ਦੇ ਕੋਲ ਬਹੁਤ ਕੁਛ ਸੀਗਾ ਖਾਣ ਨੂੰ ਤੇ ਉਸਨੇ ਕਾਂ ਨੇ ਉਹਨੂੰ ਕੁਛ ਖਾਣ ਨੂੰ ਦੇ ਦਿੱਤਾ, ਪਰ ਉਸਨੇ ਇਹ ਵੀ ਸਲਾਹ ਦਿੱਤੀ ਕਿ ਆਪਾਂ ਅੱਜ ਰਲ ਕੇ ਖਿਚੜੀ ਬਣਾ ਲਈਏ। ਤੇ ਦੋਵੇਂ ਜਣੇ ਖਿਚੜੀ ਬਣਾਉਣ ਲਈ ਤਿਆਰ ਹੋ ਗਏ। ਕਾਂ ਤੇ ਚਿੜੀ ਨੇ ਰਲ ਕੇ ਖਿਚੜੀ ਬਣਾਉਣ ਬਾਰੇ ਸੋਚਿਆ। ਦੋਨਾਂ ਨੇ ਦਾਲ, ਚੌਲ ਅਤੇ ਸਬਜ਼ੀਆਂ ਦੀ ਮਿਕਸ ਖਿਚੜੀ ਬਣਾਉਣ ਲਈ ਅੱਗ ਬਾਲੀ ਤੇ ਇਸ ਤਰ੍ਹਾਂ ਹੌਲੀ ਹੌਲੀ ਖਿਚੜੀ ਤਿਆਰ ਹੋ ਗਈ। ਖਿਚੜੀ ਦੀ ਖੁਸ਼ਬੂ ਬਹੁਤ ਹੀ ਸੋਹਣੀ ਸੀ। ਜਦੋਂ ਖਿਚੜੀ ਤਿਆਰ ਹੋਈ ਤਾਂ ਚਿੜੀ ਨੇ ਕਾਂ ਨੂੰ ਸਲਾਹ ਦਿੱਤੀ, "ਕਾਂ, ਤੂੰ ਤਾਂ ਬਹੁਤ ਹੀ ਕਾਲਾ ਹੈ। ਖਿਚੜੀ ਤਾਂ ਬਸ ਬਣ ਕੇ ਤਿਆਰ ਹੈ। ਤੂੰ ਇਸ ਤਰ੍ਹਾਂ ਕਰ, ਜਾ ਕੇ ਮੂੰਹ ਹੱਥ ਧੋ ਆ ਤੇ ਉਨੀ ਦੇਰ ਖਿਚੜੀ ਤਿਆਰ ਹੋ ਜਾਏਗੀ।" ਕਾਂ ਆਪਣਾ ਨਹਾਉਣ ਲਈ ਗਿਆ। ਇਹ ਸੋਚ ਰਿਹਾ ਸੀ, ਅੱਜ ਤਾਂ ਮੈਂ ਮਸਤ ਖਿਚੜੀ ਖਾਵਾਂਗਾ। ਪਰ ਜਦੋਂ ਉਹ ਨਹਾ ਕੇ ਆਇਆ ਤਾਂ ਉਸਨੇ ਦੇਖਿਆ ਕਿ ਚਿੜੀ ਨੇ ਸਾਰੀ ਖਿਚੜੀ ਖਾ ਲਈ ਹੈ ਤੇ ਉਸਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਗੁੱਸੇ ਵਿੱਚ ਆ ਕੇ ਚਿੜੀ ਦੇ ਪੂੰਝੇ ਨੂੰ ਅੱਗ ਲਾ ਦਿੱਤੀ। ਚਿੜੀ ਕਹਿੰਦੀ, "ਚੀਂ ਚੀਂ ਮੇਰਾ ਪੂੰਝਾ ਸੜਿਆ, ਚੀਂ ਚੀਂ ਮੇਰਾ ਪੂੰਝਾ ਸੜਿਆ।" ਕਾਂ ਕਹਿੰਦਾ, "ਤਿਉ ਕਉ ਖਾਧਾ ਹੱਕ ਪਰਾਇਆ।" ਸਾਨੂੰ ਕਦੇ ਵੀ ਦੂਜੇ ਦਾ ਹੱਕ ਨਹੀਂ ਖਾਣਾ ਚਾਹੀਦਾ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੈਸੀ ਕਰਨੀ ਤੈਸੀ ਭਰਨੀ। ਸਾਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਸੀ ਅਤੇ ਇੱਕ ਰਲ ਮਿਲ ਕੇ ਖਾਣਾ ਖਾਣਾ ਚਾਹੀਦਾ ਹੈ। ਕਦੇ ਵੀ ਪਰਾਇਆ ਹੱਕ ਨਹੀਂ ਖਾਣਾ ਚਾਹੀਦਾ।